ਤਮਾਸ਼ਾ ਟੀਮ ਹੈ ਸਾਡੀ, ਤਮਾਸ਼ਾ ਗਰੁੱਪ ਵੱਲੋਂ ਅਸੀਂ ਸਾਰੇ ਤੇ ਨਗਰ ਨਿਗਮ ਵੱਲੋਂ ਸਾਨੂੰ ਸਪੋਰਟ ਹੈ ਤੇ ਹੁਣ ਅਸੀਂ ਤੁਹਾਡੇ ਸਾਹਮਣੇ ਨਾਟਕ ਪੇਸ਼ ਕਰਨ ਜਾ ਰਹੇ ਹਾਂ। ਆਓ ਜੀ।
ਹੋ ਜਗੀਰਾ ਸ਼ਾਰਾ ਰਾ ਰਾ ਰਾ, ਜਗੀਰਾ ਸ਼ਾਰਾ ਰਾ ਰਾ ਰਾ। गली गली में मचा है शोर, डेंगू मलेरिया का है खौफ। गली गली में मचा है शोर, डेंगू मलेरिया का है खौफ। ਜਗੀਰਾ ਸ਼ਾਰਾ ਰਾ ਰਾ ਰਾ, ਜਗੀਰਾ ਸ਼ਾਰਾ ਰਾ ਰਾ ਰਾ। हाँ तो मेहरबान, कदरदान, थूकदान, पानदान, शाहरुख खान, सलमान खान, 100 में से 99 बेईमान, फिर भी हमारा भारत है महान। ਫਿਰ ਵੀ ਸਾਡਾ ਇੰਡੀਆ ਮਹਾਨ। ਫਿਰ ਵੀ ਸਾਡਾ ਭਾਰਤ
ਮਹਾਨ। ਉਹ ਕੀ ਮਹਾਨ ਮਹਾਨ ਲਾ ਰੱਖੀ ਏ? ਉਹ ਆਪਣੇ ਲੋਕ ਸ਼ਰੇਆਮ ਸੜਕਾਂ ਤੇ ਕੂੜਾ ਸੁੱਟ ਜਾਂਦੇ ਨੇ ਤੇ ਉਦੋਂ ਉੱਤਰ ਆ ਮੱਛਰ, ਆ ਮੱਖੀਆਂ ਪੈਦਾ ਹੁੰਦੇ ਨੇ। ਇਹ ਉਦੋਂ ਤਾਂ ਇਹ ਮਹਾਨ ਦੇਸ਼ ਦੇ ਮਹਾਨ ਲੋਕ ਬੋਲਦੇ ਨਹੀਂ।
ਹਾਲਾਂਕਿ ਲਿਫਾਫੇ ਪਲਾਸਟਿਕ ਦੇ ਇਸਤੇਮਾਲ ਕਰਨ ਤੇ ਰੋਕ ਲਗਾਈ ਹੋਈ ਹੈ, ਪਰ ਫਿਰ ਵੀ ਲਿਫਾਫੇ ਲੋਕ ਇਸਤੇਮਾਲ ਕਰ ਕਰਕੇ ਗਲੀਆਂ 'ਚ ਸੁੱਟ ਦੇਣਗੇ, ਨਾਲੀਆਂ 'ਚ ਸੁੱਟ ਦੇਣਗੇ।
ਹਾਂ, ਇਹੀ ਲਿਫਾਫੇ ਹਵਾ 'ਚ ਉੱਡ ਕੇ ਆ ਸੀਵਰੇਜ ਨੂੰ, ਆ ਨਾਲੀਆਂ ਨੂੰ ਬਲੌਕ ਕਰਦੇ ਨੇ ਤੇ ਆ ਨਾਲੀਆਂ 'ਚ, ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਹੈ ਤੇ ਉੱਥੇ ਡੇਂਗੂ ਵਰਗੇ ਭਿਆਨਕ ਮੱਛਰ ਪੈਦਾ ਹੁੰਦੇ ਨੇ ਤੇ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਉਦੋਂ ਤਾਂ ਇਹ ਮਹਾਨ ਦੇਸ਼ ਦੇ ਮਹਾਨ ਲੋਕ ਕੁਝ ਸੋਚਦੇ
ਬੋਲਦੇ ਨਹੀਂ।
ਹਾਂ ਭਾਜੀ, ਉੱਪਰੋਂ ਇਸ ਬਿਮਾਰੀ ਨਾਲ ਹਰ ਸਾਲ ਲੱਖਾਂ ਲੋਕ ਮਰਦੇ ਨੇ, ਆਪਣੇ ਪਰਿਵਾਰਾਂ ਤੋਂ ਵਿਛੜ ਜਾਂਦੇ ਨੇ, ਸਿਰਫ ਸਾਡੀਆਂ ਹਲਕੀਆਂ ਹਲਕੀਆਂ ਲਾਪਰਵਾਹੀਆਂ ਕਾਰਨ। ਤਾਂ ਉਸ ਟਾਈਮ ਤਾਂ ਤੁਹਾਡੇ ਮਹਾਨ ਦੇਸ਼ ਦੇ ਮਹਾਨ ਲੋਕ ਤਾਂ ਬੋਲਦੇ ਨਹੀਂ।
ਹਾਂ, ਨਗਰ ਨਿਗਮ ਵੱਲੋਂ ਆ ਗਿੱਲਾ ਕੂੜਾ, ਸੁੱਕਾ ਕੂੜਾ, ਆ ਡੇਂਗੂ ਉੱਪਰ ਆ ਕੈਂਪ ਲਗਾਏ ਜਾਂਦੇ ਨੇ, ਆ ਜਾਗਰੂਕ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ, ਫੇਰ ਵੀ ਆ ਲੋਕ ਸਮਝਦੇ ਨਹੀਂ। ਉਦੋਂ ਤਾਂ ਇਹ ਮਹਾਨ ਦੇਸ਼ ਦੇ ਮਹਾਨ ਲੋਕ ਕੁਝ ਸੋਚਦੇ ਨਹੀਂ।
ਉਹ ਬੀਬੀ ਪੈਸੇ ਨੇ ਕੀਤੀ ਹੈ ਸਭ ਦੀ ਬੰਦ ਜ਼ਬਾਨ, ਫੇਰ ਵੀ ਤੁਸੀਂ ਕਹਿੰਦੇ ਕਿ ਸਾਡਾ ਭਾਰਤ
ਮਹਾਨ, ਮਹਾਨ, ਮਹਾਨ।
ਰੁਕੋ, ਰੁਕੋ, ਰੁਕੋ ਮੇਰੇ ਦੋਸਤੋ, ਉਹ ਤੁਸੀਂ ਤਾਂ ਮੇਰੀਆਂ ਗੱਲਾਂ ਦਾ ਗੁੱਸਾ ਕਰ ਗਏ। ਓਏ ਮੈਂ ਵੀ ਤੁਹਾਡੇ ਵਿੱਚੋਂ ਇੱਕ ਹਾਂ, ਤੁਹਾਡਾ ਹੀ ਭਰਾ, ਤੁਹਾਡਾ ਹੀ ਵੀਰ ਹਾਂ। ਉਹ ਵੀਰੇ, ਮੈਂ ਤਾਂ ਯਾਰ ਤੁਹਾਨੂੰ ਅੱਜ ਇੱਥੇ ਇੱਕ ਨਾਟਕ ਦਿਖਾਉਣ ਲਈ ਆਇਆ।
ਨਾਟਕ? ਕਿਹੜਾ ਨਾਟਕ ਹੈ?
ਉਹ ਵੀਰੇ, ਨਾਟਕ ਹੈਗਾ ਨਗਰ ਨਿਗਮ ਵੱਲੋਂ ਆ ਡੇਂਗੂ ਤੇ ਮਲੇਰੀਏ ਦੀ ਰੋਕਥਾਮ ਦੇ ਉੱਤੇ।
ਉਹ ਭਰਾ, ਇਹ ਡੇਂਗੂ, ਮਲੇਰੀਆ, ਮਲੂਰੀਆ, ਇਹ ਸਭ ਸਾਰਿਆਂ ਨੂੰ ਪਤਾ, ਸਾਨੂੰ ਵੀ ਪਤਾ। ਇਹ ਆਪਣਾ ਨਾਟਕ ਕਿਤੇ ਹੋਰ ਦਿਖਾ ਜਾ ਕੇ, ਚੱਲ, ਚੱਲ। ਹਾਂ।
ਓਏ, ਇਹ ਬੰਦਾ ਆਪਾਂ ਨੂੰ ਜਾਗਰੂਕ ਕਰਨ ਆਇਆ, ਆਪਾਂ ਨੂੰ ਉਹਦਾ ਨਾਟਕ ਜ਼ਰੂਰ ਦੇਖਣਾ ਚਾਹੀਦਾ ਹੈ। ਮੈਂ ਤੇ ਦੇਖਾਂਗਾ, ਤੁਹਾਡਾ ਨਹੀਂ ਪਤਾ। ਬਈ ਤੂੰ ਨਾਟਕ ਦਿਖਾ।
ਓਏ ਚੱਲ ਦਿਖਾ ਦੇ, ਦਿਖਾ ਦੇ, ਅਸੀਂ ਚੱਲ ਸ਼ੁਰੂ ਕਰ ਆਪਣਾ।
ਆਓ ਭਾਈ। ਕਿਆ ਹੋਇਆ, ਵਧੀਆ ਸੁਨੇਹਾ ਹੋਵੇ।
ਮੈਂ ਨਾਟਕ ਸ਼ੁਰੂ ਕਰਨ ਲੱਗਿਆ, ਮੈਨੂੰ ਰੋਕੋਗੇ ਤਾਂ ਨਹੀਂ? ਨਹੀਂ। ਤਾਂ ਠੀਕ ਹੈ ਫਿਰ, ਹੁਣ ਮੈਨੂੰ ਕੋਈ ਰੋਕੇਗਾ ਨਹੀਂ, ਮੈਨੂੰ ਕੋਈ ਟੋਕੇਗਾ ਨਹੀਂ। ਸ਼ੁਰੂ ਕਰਨ ਲੱਗਿਆ ਅੱਜ ਦਾ ਨਾਟਕ ਜੋ ਕਿ ਨਗਰ ਨਿਗਮ ਵੱਲੋਂ ਹੈ, ਆਪਣਾ ਆਪਣਾ
ਫਰਜ਼।
ਨਮਸਕਾਰ, ਅਸੀਂ ਨਾਟਕਕਾਰ ਹਾਂ ਤੇ ਸਾਡੇ ਨਾਟਕ ਸਮਾਜਿਕ ਹੁੰਦੇ ਨੇ। ਕਹਿੰਦੇ ਨੇ ਜੋ ਰੰਗਮੰਚ ਹੁੰਦਾ ਹੈ, ਉਹ ਸਮਾਜ ਦਾ ਦਰਪਣ ਹੁੰਦਾ ਹੈ ਤੇ ਉਹੀ ਦਰਪਣ ਅੱਜ ਅਸੀਂ ਤੁਹਾਨੂੰ ਆਪਣੇ ਨਾਟਕ ਰਾਹੀਂ ਵਿਖਾਉਣ ਆਏ ਹਾਂ। ਤੇ ਸਾਡੇ ਨਾਟਕ ਦਾ ਵਿਸ਼ਾ ਹੈ ਡੇਂਗੂ ਮਲੇਰੀਆ, ਇਹ ਕਿਵੇਂ ਫੈਲਦਾ ਹੈ ਤੇ ਇਹਦਾ ਬਚਾਅ। ਤੇ ਅੱਜ ਕੱਲ੍ਹ ਇਹ ਤੁਹਾਨੂੰ ਪਤਾ ਹੀ ਹੈ, ਬਰਸਾਤਾਂ ਦੇ ਮੌਸਮ 'ਚ ਇਹ ਜਾਨਲੇਵਾ ਬਿਮਾਰੀ ਉਪਜਦੀ ਹੈ ਤੇ ਕਈ ਲੋਕਾਂ ਨੂੰ ਆਪਣੀ ਗ੍ਰਿਫਤ 'ਚ ਲੈ ਕੇ ਮੌਤ ਦੇ ਘਾਟ ਵੀ ਉਤਾਰ ਦਿੰਦੀ ਹੈ। ਹੁਣ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਨਾਟਕ ਪੇਸ਼ ਕਰਦਾ ਹਾਂ।
ਓ ਸਨੀ ਪੁੱਤਰ, ਓ ਉੱਠ ਜਾ ਪੁੱਤਰ, ਉੱਠ ਜਾ। ਆ ਦੇਖ ਲਓ ਅੱਜ ਕੱਲ੍ਹ ਦੇ ਮੁੰਡਿਆਂ ਦਾ ਹਾਲ, ਰਾਤ ਨੂੰ ਦੇਰ ਦੇਰ ਰਾਤ ਤੱਕ ਮੋਬਾਈਲ ਦੇਖਦੇ ਰਹਿਣਗੇ, ਫਿਰ ਸਵੇਰੇ ਜਲਦੀ ਨਹੀਂ ਉੱਠ ਪਾਉਂਦੇ। ਓ ਸਨੀ ਪੁੱਤਰ, ਜਲਦੀ ਉੱਠ।
ਓ ਹਾਂਜੀ ਪਾਪਾ, ਕੀ ਰੌਲਾ ਪਾਇਆ?
ਉਹ ਪੁੱਤਰ, ਡਰਾਇੰਗ ਰੂਮ ਸਾਰਾ ਸਾਫ਼ ਕਰ ਲਿਆ? ਮਹਿਮਾਨ ਆਉਣ ਵਾਲੇ ਹੈ, ਸਮੋਸੇ ਸਮੂਸੇ ਲਿਆ ਕੇ ਰੱਖ ਲੈ।
ਓ ਪਾਪਾ ਜੀ, ਸਾਰੀ ਸਫਾਈ ਹੋ ਗਈ ਏ। ਉਹ ਡਰਾਇੰਗ ਰੂਮ ਸਾਫ਼ ਕਰਤਾ ਹੈ, ਸਮੋਸੇ ਆ ਗਏ ਨੇ। ਬਸ ਜਦੋਂ ਮਹਿਮਾਨ ਆਣਗੇ ਚਾਹ ਧਰ ਲਾਂਗੇ। ਹੋਰ ਦੱਸੋ।
ਬਸ ਠੀਕ ਹੈ, ਜਾ ਤੂੰ ਨਹਾ ਧੋ ਕੇ ਫਟਾਫਟ ਤਿਆਰ ਹੋ ਜਾ, ਮਹਿਮਾਨ ਆਉਂਦੇ ਹੀ ਹੋਣਗੇ। ਜਲਦੀ ਜਾ, ਜਲਦੀ ਜਾ। ਬਾਹਰ ਕੋਈ ਆ? ਉਹ ਆ ਗਏ।
ਨਮਸਕਾਰ ਜੀ।
ਨਮਸਕਾਰ ਸ਼ਰਮਾ ਜੀ। ਆਓ ਸ਼ਰਮਾ ਜੀ। ਹੋਰ ਸ਼ਰਮਾ ਜੀ, ਮੇਰਾ ਘਰ ਲੱਭਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
ਨਾ ਜੀ, ਮੋਹਨ ਲਾਲ ਜੀ ਕਹਿੰਦੇ ਸੀ ਕਿ ਜਿਹੜੀ ਕੋਠੀ ਮੂਹਰੇ ਪਾਣੀ ਖੜਾ ਹੋਏਗਾ, ਉਹੀ ਸ਼ਰਮਾ ਜੀ ਦੀ ਕੋਠੀ ਹੋਏਗੀ।
ਹਾਂਜੀ। ਹਾਂਜੀ। ਹੈਂ, ਮੋਹਨ ਲਾਲ ਜੀ ਕਹਿੰਦੇ? ਨਹੀਂ ਨਹੀਂ, ਉਹ ਮੋਹਨ ਲਾਲ ਜੀ ਨੂੰ ਤਾਂ ਮਜ਼ਾਕ ਕਰਨ ਦੀ ਆਦਤ ਹੈ। ਮੇਰੀ ਕੋਠੀ ਅੱਗੇ ਪਾਣੀ, ਮੈਂ ਨਹੀਂ ਖੜਾ ਹੋਣ ਦਿੰਦਾ ਆਪਣੀ ਕੋਠੀ ਅੱਗੇ ਪਾਣੀ। ਆਓ, ਮੈਂ ਤੁਹਾਨੂੰ ਆਪਣਾ ਘਰ ਦਿਖਾਵਾਂ। ਆਹ ਦੇਖੋ ਮੇਰਾ ਗਾਰਡਨ ਕਿੰਨਾ ਸੋਹਣਾ ਹੈ।
ਆਓ ਜੀ। ਓਏ ਹੋਏ ਹੋਏ, ਕਿੰਨਾ ਸੋਹਣਾ ਹੈ।
ਆਹ ਗਮਲੇ ਕਿੰਨੇ ਲਾਏ ਮੈंने।
ਓ ਹੋ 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 ਹੋ।
ਆਹ ਗੁਲਾਬ ਦਾ ਫੁੱਲ ਲਾਇਆ ਗਮਲੇ 'ਚ।
ਗਮਲੇ ਤਾਂ ਲੈ ਲਾਈ ਹੈ ਤੁਸੀਂ, ਪਰ ਇਹ 'ਚ ਇੱਕ ਕਮੀ ਹੈ।
ਹਾਂਜੀ ਹਾਂਜੀ। ਹੈਂ, ਕਮੀ ਹੈ? ਗਮਲੇ 'ਚ ਕਮੀ ਹੈ? ਚਲੋ ਛੱਡੋ, ਸਟਾਈਲ ਹੈ। ਆਹ ਦੇਖੋ, ਆਹ ਮੇਰਾ ਡਰਾਇੰਗ ਰੂਮ ਕਿੰਨਾ ਸੋਹਣਾ ਹੈ।
ਆਹਾ ਆਹਾ ਹਾ, ਗਰਮੀਆਂ ਮੇਂ ਕੂਲਰ ਕੀ ਹਵਾ ਤਾਂ ਰੱਬ ਦੀ ਦੇਣ ਹੁੰਦੀ ਆ।
ਕੂਲਰ ਨਵਾਂ ਲਿੱਤਾ, ਠੰਡੀ ਹਵਾ।
ਨਵਾਂ ਕੂਲਰ ਲਿੱਤਾ ਹੈ।
ਨਵਾਂ ਲਿੱਤਾ ਜੀ।
ਇਹਦੇ 'ਚ ਵੀ ਕਮੀ ਹੈ।
ਹਾਂ, ਇਹਦੇ 'ਚ ਵੀ ਕਮੀ ਹੈ? ਚਲੋ ਛੱਡੋ। ਆ ਦੇਖੋ, ਮੈਂ ਫਰਿੱਜ ਲਿਆ ਨਵਾਂ।
ਓਏ ਹੋਏ ਹੋਏ ਹੋਏ, ਏਡਾ ਲੰਬਾ ਫਰਿੱਜ!
ਹਾਂਜੀ, ਵੱਡਾ ਫਰਿੱਜ ਹੈ ਜੀ।
ਇਹ ਤਾਂ ਬਹੁਤ ਵਧੀਆ ਫਰਿੱਜ ਹੈ।
ਹਾਂਜੀ, ਬੇਟੇ ਦੇ ਵਿਆਹ ਕਰਕੇ ਲਿੱਤਾ ਮੈंने ਨਵਾਂ।
ਲੱਖ ਰੁਪਏ ਦਾ ਹੈ।
ਹਾਂਜੀ, ਲੱਖ ਰੁਪਏ ਲੱਗ ਗਿਆ ਜੀ। ਵਧੀਆ ਡਬਲ ਡੋਰ ਹੈ।
ਇਹਦੇ ਮਾ ਵੀ ਕਮੀ ਹੈ।
ਹਾਂ, ਇਹਦੇ 'ਚ ਕਮੀ ਹੈ?
ਹਾਂਜੀ।
ਸ਼ਰਮਾ ਜੀ, ਛੱਡੋ, ਤੁਸੀਂ ਤਾਂ ਕਮੀਆਂ ਕੱਢ ਦਿੰਦੇ।
ਓਏ ਪਾਪਾ ਜੀ, ਓਏ ਸ਼ਰਮਾ, ਓ ਅੰਕਲ ਜੀ।
ਅਰੇ ਲਾਲ ਹੈ ਆਪਣਾ।
ਉਹ ਕਿਤੇ ਸ਼ਰਮਾ ਜੀ ਹੁਣ ਮੇਰੇ ਮੁੰਡੇ 'ਚ ਨਾ ਕੋਈ ਕਮੀ ਕੱਢ ਦੇਣ। ਸ਼ਰਮਾ ਜੀ, ਮੇਰਾ ਬੇਟਾ ਸੰਨੀ।
ਅਰੇ ਬੇਟਾ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਤੁਸੀਂ ਸੁਣਾਓ?
ਕਿਹੜੀ ਕਲਾਸ ਪੜ੍ਹਦੇ?
ਉਹ ਕਲਾਸ 'ਚ ਨਹੀਂ, ਉਹ ਮੈਂ ਤੇ ਐਮਏ ਕੰਪਲੀਟ ਕਰਕੇ ਆ ਬੈਂਕ 'ਚ ਲੱਗਾ ਹੋਇਆ।
ਅੱਛਾ, ਮਤਲਬ ਪਲੱਸ 2 ਵੀ ਕੀਤਾ ਹੈ, ਐਮਏ ਵੀ ਕੀਤਾ।
ਮੈਂ ਪੜਾਇਆ ਜੀ, ਮੈਂ ਪੜਾ ਲਿਖਾਇਆ ਜੀ, ਬੈਂਕ ਚਲਵਾਇਆ ਜੀ।
ਕੀ ਬਾਤ ਹੈ, ਕੀ ਬਾਤ ਹੈ। ਇਹਦੇ ਮਾਂ ਵੀ ਕਮੀ ਲੱਗਦੀ ਹੈ।
ਹੈਂ?
ਸ਼ਰਮਾ ਜੀ, ਇਹ ਕੀ ਕਰੀ ਜਾਂਦੇ ਤੁਸੀਂ? ਕਦੋਂ ਦੇ ਆਏ ਆ, ਉੱਧਰ ਕਮੀ, ਕੂਲਰ 'ਚ ਕਮੀ, ਉਹਦੇ ਫਰਿੱਜ 'ਚ ਕਮੀ, ਕੀ ਹੋ ਗਿਆ? ਕਮੀਆਂ
ਭਾਜੀ, ਅਸੀਂ ਤੁਹਾਨੂੰ ਆਪਣੀ ਕੁੜੀ ਦੇਣੀ ਨਹੀਂ, ਇਹ ਤਾਂ ਘਰ ਬਿਮਾਰੀਆਂ ਦਾ ਹੈ।
ਓ ਅੰਕਲ ਜੀ, ਓ ਬਟ ਮੇਰੇ 'ਚ ਕੀ ਕਮੀ ਹੈ? ਓਏ, ਮੈਂ ਬੈਂਕ 'ਚ ਲੱਗਾ, 60,000 ਰੁਪਏ ਪੈਸੇ ਕਮਾਨਾ। ਓ ਤੁਹਾਡੀ ਕੁੜੀ ਨੂੰ ਐਸ਼ ਕਰਾਵਾਂਗੇ, ਐਸ਼। ਪਰ ਤੁਸੀਂ ਇਹ ਦੱਸੋ, ਓ ਮੇਰੇ 'ਚ ਕਮੀ ਕੀ ਹੈ?
ਬੇਟਾ ਜੀ, ਬਹੁਤ ਵਧੀਆ ਗੱਲ ਹੈ ਤੁਸੀਂ ਪੈਸਾ ਕਮਾਉਂਦੇ ਹੋ, ਪਰ ਤੁਹਾਡੇ ਪਿਤਾ ਜੀ ਨੇ ਗਾਰਡਨ ਦਿਖਾਇਆ, ਗਾਰਡਨ ਮਾ ਪਾਣੀ ਭਰਿਆ ਹੋਇਆ ਹੈ, ਉੱਥੇ ਟਾਇਰ ਪਏ ਆ, ਉਹਦੇ ਮਾ ਪਾਣੀ, ਬੋਤਲਾਂ ਮਾ ਪਾਣੀ, ਡੱਬਿਆਂ ਮਾ ਪਾਣੀ। ਆਹ ਕੂਲਰ ਦਿਖਾਇਆ ਤੁਹਾਡੇ ਬਾਪੂ ਜੀ ਨੇ, ਬਹੁਤ ਸੋਹਣਾ ਕੂਲਰ ਹੈ, ਪਰ ਐਂ ਲੱਗਦਾ 2 ਹਫ਼ਤਿਆਂ ਤੋਂ ਸਾਫ਼ ਹੀ ਨਹੀਂ ਕੀਤਾ ਹੋਇਆ। ਆਹ ਫਰਿੱਜ ਦਿਖਾਇਆ ਤੁਹਾਡੇ ਬਾਪੂ ਜੀ ਨੇ, ਠੀਕ ਹੈ ਮਹਿੰਗਾ ਫਰਿੱਜ ਹੈ, ਪਰ ਪਿੱਛੋਂ ਪਾਣੀ ਚੂਈ ਜਾਂਦਾ। ਆਹ ਦੇਖੋ ਪਾਣੀ। ਇਹ ਤਾਂ ਨਿਰਾ ਡੇਂਗੂ ਮਲੇਰੀਆ ਦਾ ਘਰ ਹੈ ਤੁਹਾਡਾ।
ਓ ਬਸ ਅੰਕਲ ਜੀ, ਓ ਐਡੀ ਕੀ ਗੱਲ ਸੀ? ਬਸ ਤੁਸੀਂ ਕਹਿ ਤਾ, ਇਹ ਸਾਰੀਆਂ ਚੀਜ਼ਾਂ ਸਾਫ਼ ਕਰ ਦੇਵਾਂਗੇ। ਹੋਰ ਬਾਪੂ ਜੀ, ਠੀਕ ਹੋ?
ਹਾਂ, ਹਾਂ।
ਰਿਸ਼ਤਾ ਪੱਕਾ?
ਸ਼ਰਮਾ ਜੀ।
ਹਾਂਜੀ, ਹਾਂਜੀ, ਫਿਰ ਤਾਂ ਅਸੀਂ ਤੁਹਾਨੂੰ ਆਪਣੀ ਕੁੜੀ ਦੇ ਦਾਂਗੇ।
ਰਿਸ਼ਤਾ ਪੱਕਾ ਸਮਝੀਏ ਫਿਰ ਸ਼ਰਮਾ ਜੀ?
ਹਾਂਜੀ, ਹਾਂਜੀ, ਜਾਓ, ਜਾਓ।
ਠੀਕ ਹੈ।
ਰਿਸ਼ਤਾ ਕਾਹਦਾ, ਪਹਿਲਾਂ ਚਾਹ ਤਾਂ ਪਿਲਾਓ ਯਾਰ।
ਹਾਂ, ਹਾਂ, ਚਾਹ ਤਾਂ ਪਿਲਾਉਂਦੇ ਹਾਂ। ਓ ਬੇਟਾ, ਚਾਹ 'ਚ ਮਿੱਠਾ ਪੱਤੀ ਜ਼ਿਆਦਾ ਪਾ ਲਈਂ, ਦੁੱਧ ਵੀ ਜ਼ਿਆਦਾ ਪਾ ਲਈਂ, ਹੋਰ ਕਿਤੇ ਸ਼ਰਮਾ ਜੀ ਚਾਹ 'ਚ ਕੋਈ ਕਮੀ ਨਾ ਕੱਢ ਦੇਣ।
ਆਹ ਦੇਖਿਆ ਤੁਸੀਂ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਪਾਣੀ ਨਾ ਇਕੱਠਾ ਹੋਣ ਦਈਏ ਤੇ ਆਹ ਕੂਲਰਾਂ ਦੇ ਪਾਣੀ ਨੂੰ ਤੇ ਆਹ ਫਰਿੱਜਾਂ ਦੀਆਂ ਟਰੇਆਂ ਨੂੰ ਹਫ਼ਤੇ ਬਾਅਦ ਬਦਲਦੇ ਰਹੀਏ ਤੇ ਉਹਨਾਂ ਦੀ ਸਾਫ਼ ਸਫਾਈ ਕਰਦੇ ਰਹੀਏ ਤੇ ਇਸ ਤਰ੍ਹਾਂ ਅਸੀਂ ਡੇਂਗੂ ਮਲੇਰੀਆ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚ ਸਕਦੇ ਹਾਂ। ਤੇ ਦੋਸਤੋ, ਆਪਾਂ ਡੇਂਗੂ ਮੁਕਤ ਹੋ ਸਕਦੇ ਹਾਂ। ਤੇ ਸਾਡੇ ਨਾਟਕ ਦਾ ਦੇਖਦੇ ਹਾਂ ਅਗਲਾ ਦ੍ਰਿਸ਼।
ਓ ਬੱਲੇ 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 ਬੱਲੇ, ਭੰਡਾ, ਰੰਗ ਭਾਗ ਲੱਗੇ ਰਹਿਣ। ਓ ਕਿੱਥੇ ਮਰ ਗਿਆ? ਆ ਜਾ ਹੁਣ।
ਓਏ ਆ ਗਿਆ ਭੰਡਾ। ਓ ਭੰਡਾ, ਗੱਲ ਇਹ ਆ, ਓਏ ਤੀਆਂ ਆਉਣ ਵਾਲੀਆਂ ਨੇ ਨਾ, ਓਏ ਤੇਰੀ ਭਾਬੀ ਨੂੰ ਬਿਊਟੀ ਪਾਰਲਰ ਛੱਡਣ ਗਿਆ ਸੀ।
ਓ ਬੇਬੇ ਆਪਣੀ ਘਰਵਾਲੀ ਤੋਂ ਬੜਾ ਡਰਦਾ ਹੈ।
ਓਏ ਡਰਨਾ ਚਾਹੀਦਾ। ਓਏ ਤਾਂ ਹੀ ਤਾਂ ਘਰ ਵਾਲੀ ਰਾਤ ਨੂੰ ਰੋਟੀ ਦਊਗੀ।
ਚੱਲ ਭੰਡਾ, ਉਹ ਸਣੀ ਦਾ ਵਿਆਹ ਹੋ ਰਿਹਾ ਹੈ, ਚੱਲ ਵੇਲ ਮੰਗਣ ਚੱਲੀਏ।
ਓਏ ਚੱਲੀਏ। ਆਏ ਓਏ, ਓਏ, ਆਏ ਓਏ, ਮੈਂ ਮਰ ਗਿਆ ਓਏ।
ਉਹ ਕੀ ਹੋ ਗਿਆ ਤੈਨੂੰ, ਕਿਸੇ ਕੁੱਤੇ ਨੇ ਕੱਟ ਲਿਆ?
ਓਏ ਨਹੀਂ, ਕੁੱਤੇ ਤੋਂ ਜ਼ਿਆਦਾ ਖਤਰਨਾਕ ਚੀਜ਼ ਨੇ ਕੱਟ ਲਿਆ।
ਫੇਰ ਲੱਗਦਾ ਤੈਨੂੰ ਸੱਪ ਨੇ ਕੱਟ ਲਿਆ।
ਓਏ ਸੱਪ ਤੋਂ ਖਤਰਨਾਕ ਵੀ ਚੀਜ਼ ਨੇ ਕੱਟ ਲਿਆ।
ਉਹ ਫੇਰ ਕੀ ਤੈਨੂੰ ਸ਼ੇਰ ਨੇ ਵੱਢ ਲਿਆ?
ਓਏ ਸ਼ੇਰ ਤੋਂ ਖਤਰਨਾਕ ਹੈ।
ਬਸ ਮੈਂ ਸਮਝ ਗਿਆ, ਫੇਰ ਤਾਂ ਤੇਰੀ ਘਰਵਾਲੀ ਤੇਰੇ ਦੰਦੀ ਵੱਢ ਗਈ ਆ ਕੇ।
ਓਏ ਓਏ ਓਏ, ਘਰ ਵਾਲੀ ਤੋਂ ਵੀ ਖਤਰਨਾਕ ਹੈ।
ਘਰ ਵਾਲੀ ਤੋਂ ਵੀ ਖਤਰਨਾਕ?
ਹਾਂ।
ਓਏ ਫੇਰ ਐਸੀ ਕਿਹੜੀ ਚੀਜ਼ ਆ ਗਈ ਖਤਰਨਾਕ?
ਓਏ ਡੇਂਗੂ ਮੱਛਰ ਹੈ।
ਓਏ ਤੂੰ ਝੋਟੇ ਵਰਗਾ, ਖੋਤੇ ਵਰਗਾ, ਤੋਤੇ ਵਰਗਾ ਹੈਗਾ, ਛੋਟੇ ਜਿਹੇ ਮੱਛਰ ਪਿੱਛੇ ਰੋਈ ਜਾਂਦਾ। ਚੱਲ।
ਓਏ ਤੈਨੂੰ ਪਤਾ, ਓਏ ਮੱਛਰ ਤਾਂ ਕਰੇਟ ਖਲੀ ਨੂੰ ਵੀ ਸੁੱਟ ਲੇਗਾ। ਓਏ ਭਰਾ, ਇਹ ਡੇਂਗੂ ਦਾ ਮੱਛਰ ਹੈ।
ਡੇਂਗੂ ਦਾ ਮੱਛਰ ਹੈ?
ਹਾਂ।
ਓਏ, ਇਹ ਤੋਂ ਬਚਣ ਲਈ ਕਛੂਆ ਛਾਪ ਲਗਾਓ।
ਓ ਦੁਰ ਫਿੱਟੇ ਮੂੰਹ ਤੇਰਾ, ਓਏ ਕਛੂਆ ਛਾਪ ਨਾਲ ਵੀ ਨਹੀਂ ਲੋਟ ਆਉਣ ਵਾਲਾ।
ਫਿਰ ਕਿਵੇਂ ਲੋਟ ਆਏਗਾ?
ਓਏ ਤੈਨੂੰ ਪਤਾ ਕਿਵੇਂ ਹੁੰਦਾ?
ਕਿਵੇਂ?
ਓਏ, ਜੇ ਆਪਾਂ ਘਰਾਂ ਵਿੱਚ ਆਹ ਕੂਲਰਾਂ ਦਾ ਪਾਣੀ ਨਹੀਂ ਸਾਫ਼ ਕਰਦੇ, ਆ ਫਰਿੱਜਾਂ ਨੂੰ ਸਾਫ਼ ਨਹੀਂ ਕਰਦੇ, ਆ ਟਰੇਆਂ ਨੂੰ, ਤਾਂ ਇਹਦੇ ਨਾਲ ਡੇਂਗੂ ਹੋ ਜਾਂਦਾ। ਓਏ।
ਅੱਛਾ।
ਮੈਨੂੰ ਲੱਗਦਾ ਮੈਨੂੰ ਡੇਂਗੂ ਹੋ ਜੂ, ਮੈਂ ਮਰ ਜੂ।
ਓਏ, ਕਿਤੇ ਨਹੀਂ ਮਰਦਾ ਬੰਦਾ। ਉਹ ਘਰ ਜਾ ਕੇ ਸਾਫ਼ ਸਫਾਈ ਕਰ। ਤੇ ਮੇਰੀ ਗੱਲ ਸੁਣ, ਉਹ ਜਿਹੜਾ ਆਪਣੇ ਘਰ ਦੇ ਬਾਹਰ ਪਾਣੀ ਖੜਾ ਹੋਇਆ ਨਾ ਗਲੀ ਦੇ ਵਿੱਚ, ਉਹ ਇਹ ਨਾ ਸੋਚ ਕੇ ਪਾਣੀ ਮੀਂਹ ਦਾ ਖੜਾ ਹੋ ਗਿਆ, ਇਹਦਾ ਖੜਾ ਹੋ ਗਿਆ। ਓਏ, ਜਾ ਕੇ ਸਾਫ਼ ਸਫਾਈ ਕਰੋ।
ਉਹ ਬਿਲਕੁਲ, ਉਹ ਇਸੇ ਗੱਲ ਤੇ ਮੈਂ ਤੇਰੀ ਤਾਰੀਫ ਕਰਨ ਲੱਗਿਆ।
ਕਰ ਦੇ।
ਕਹਿੰਦੇ ਕਾਲਾ ਕੁੱਕੜ ਬਨੇਰੇ ਤੇ।
ਕਾਲਾ ਕੁੱਕੜ ਬਨੇਰੇ ਤੇ।
ਉਹ ਕਾਲਾ ਕੁੱਕੜ ਬਨੇਰੇ ਤੇ।
ਅੱਗੇ?
ਓਏ, ਅੱਜ ਮੇਰਾ ਦਿਲ ਕਰਦਾ।
ਓਏ, ਕੀ?
ਮੈਂ ਥੁੱਕਦਾ ਤੇਰੇ ਤੇ।
ਇਹ ਕਿਹੜੀ ਤਾਰੀਫ ਹੋ ਗਈ?
ਓਏ, ਤਾਰੀਫ ਸੀ।
ਇਹ ਕੋਈ ਤਾਰੀਫ ਨਹੀਂ ਹੋਈ।
ਹਾਂ।
ਮੈਂ ਵੀ ਤੇਰੀ ਤਾਰੀਫ ਕਰੂੰਗਾ। ਕਹਿੰਦੇ ਪਿੱਪਲ ਦੇ ਪੱਤੇ ਤੋੜ ਕੇ ਪਤੰਗ ਬਣਾਵਾਂਗੇ।
ਪਿੱਪਲ ਦੇ ਪੱਤੇ ਤੋੜ ਕੇ ਪਤੰਗ ਬਣਾਵਾਂਗੇ।
ਤੁਹਾਡਾ ਬਾਬਾ ਵੇਚ ਕੇ ਪਕੌੜੇ ਖਾਵਾਂਗੇ।
ਓਏ ਚੱਲ ਓਏ, ਓਏ ਦੁਰਪਟੇ ਮੂੰਹ, ਚੱਲ ਚੱਲੀਏ। ਓਏ, ਤੈਨੂੰ ਪਤਾ ਆਪਾਂ ਘਰ ਦੀ ਸਫਾਈ ਕਰਦੇ ਆ। ਓਏ, ਨਹੀਂ ਤਾਂ ਡੇਂਗੂ ਮਲੇਰੀਆ ਹੋ ਜੂ ਆਪਾਂ ਨੂੰ।
ਚਲੋ, ਚਲੋ, ਚਲੋ।
ਓਏ, ਆਪਾਂ ਨੂੰ ਰੋਜ਼ ਗੱਡੀ ਸਾਫ਼ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰੀ ਪਾਣੀ ਬਹੁਤ ਆਂਦਾ ਹੈ। <laughs> ਗੱਡੀ ਚਮਕਾ ਕੇ ਰੱਖੋ, ਚਾਹੇ 25 ਸਾਲ ਪੁਰਾਣੀ ਹੋਵੇ, ਲੋਕਾਂ ਨੂੰ ਚੜਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਇਹ ਪਾਣੀ ਤਾਂ ਬਾਹਰ ਖੜਾ ਹੋ ਗਿਆ ਯਾਰ ਸੜਕ ਮਾ। ਚੱਲ ਠੀਕ ਹੈ, ਇਹ ਕਿਹੜਾ ਮੇਰੇ ਘਰ ਮਾ ਖੜਾ ਹੈ, ਬਾਹਰ ਹੀ ਤਾਂ ਖੜਾ ਹੈ, ਆਪਣੇ ਆਪ ਸੁੱਕ ਜੂ।
ਓਏ, ਅੱਧੀ ਕਿੱਕ ਤੇ ਸਟਾਰਟ ਵੇ ਰਜਾਮਾ ਨੀ, ਹੋਰ ਦੱਸ ਕੀ ਭਾਲਦੀ। ਉਹ ਚੱਲ ਵੀ ਛੇਤੀ, ਆਪਾਂ ਜਾਂਦੇ ਹਾਂ ਹੁਣ, ਆਪਾਂ ਗੇੜੀ ਗੂੜੀ ਮਾਰ। ਉਹ ਪਾਣੀ ਖੜਾ ਹੋ ਗਿਆ। ਚੱਲ ਆਪਣਾ ਕੀ ਏ, ਉਹ ਬਾਹਰ ਹੀ ਖੜਾ ਹੈ, ਆਪਣਾ ਕਿਹੜੇ ਘਰ ਨੂੰ ਖੜਿਆ, ਆਪਾਂ ਚੱਲਦੇ ਆਂ। ਏ ਹਾਂ।
ਬਾਲਟੀ ਚੱਕੋ। ਲੋ ਜੀ, ਮੇਰਾ ਘਰ ਤਾਂ ਬੜਾ ਚਮਕ ਗਿਆ, ਲਿਸ਼ਕ ਗਿਆ, ਪੁਸ਼ਕ ਗਿਆ। ਬਸ ਪਾਣੀ, ਯਾਰ ਗਲੀ 'ਚ ਤਾਂ ਪਾਣੀ ਖੜਾ ਹੋ ਗਿਆ। ਕੋਈ ਗੱਲ ਨਹੀਂ, ਗਲੀ 'ਚ ਹੀ ਪਾਣੀ ਖੜਾ ਹੋਇਆ ਹੈ, ਕਿਹੜਾ ਮੇਰੇ ਕਮਰੇ 'ਚ ਖੜਾ ਹੋਇਆ ਹੈ? ਆਫਿਸ ਜਾਣਾ ਹੋਵੇ।
ਮਿੱਤਲ ਸਾਹਿਬ, ਇੱਕ ਮਿੰਟ ਗੱਲ ਸੁਣੋ।
ਬੋਲੋ। ਨਮਸਕਾਰ।
ਉਹ ਪੜੋਸੀ ਦੇਖ ਲਓ।
ਹਾਂ।
ਉਹ ਜਦ ਵੀ ਗੱਡੀ ਧੋਏਗਾ ਨਾ, ਉੱਥੇ ਹੀ ਪਾਣੀ ਛੱਡ ਦੇਗਾ ਵੀ ਵਾਈਪਰ ਮਾਰ ਦੇ, ਝਾੜੂ ਮਾਰ ਦੇ, ਸਾਰਾ ਪਾਣੀ ਗਲੀ 'ਚ ਖੜਾ ਰਹਿੰਦਾ।
ਅਕਲ ਹੀ ਨਹੀਂ ਹੈਗੀ ਉਹਨੂੰ।
ਉੱਧਰ ਦੇਖ ਲਓ, ਉਹ ਭੋਲੇ ਦੇ ਮੁੰਡੇ ਨੂੰ, ਉਹ ਰੋਜ਼ ਮੋਟਰਸਾਈਕਲ ਧੋਂਦਾ ਹੈ, ਉਹਨੂੰ ਵੀ ਨਹੀਂ ਅਕਲ ਵੀ ਪਾਣੀ ਨੂੰ ਕੱਢ ਦੇਵਾਂ, ਵਾਈਪਰ ਮਾਰਦਾ, ਝਾੜੂ ਮਾਰਦਾ, ਉੱਥੇ ਹੀ ਪਾਣੀ ਖੜਾ ਰਹਿੰਦਾ।
ਗਲਤ ਗੱਲ ਹੈ। ਸ਼ਰਮਾ ਸਾਹਿਬ, ਮੇਰੀ ਸੁਣੋ ਗੱਲ, ਮੈਂ ਆਫਿਸ ਲਈ ਲੇਟ ਹੋ ਰਿਹਾ, ਮੈਂ ਜਾਵਾਂ?
ਮੇਰੀ ਇੱਕ ਮਿੰਟ ਗੱਲ ਸੁਣੋ ਤੇ ਤੁਸੀਂ ਆਪਣੀ ਸਾਰਾ ਘਰ ਧੋਇਆ ਆ, ਤੁਸੀਂ ਸਾਰਾ ਪਾਣੀ ਦੇਖੋ ਗਲੀ 'ਚ ਛੱਡਤਾ। ਉੱਧਰ ਪਾਣੀ, ਇੱਧਰ ਪਾਣੀ, ਉੱਧਰ ਪਾਣੀ। ਮਿੱਤਲ ਸਾਹਿਬ, ਗਲੀ 'ਚ ਪਾਣੀ ਖੜਾ ਕਰਨਾ ਠੀਕ ਨਹੀਂ ਹੈ। ਪਾਣੀ ਖੜਾ ਰਹੇਗਾ ਤਾਂ ਮੱਛਰ ਫੈਲਣਗੇ, ਮੱਛਰ ਬਿਮਾਰੀਆਂ ਫੈਲਾਣਗੇ ਆਪਣੇ ਘਰਾਂ।
ਉਹ ਸ਼ਰਮਾ ਸਾਹਿਬ, ਮੇਰੀ ਸੁਣੋ ਗੱਲ। ਉਹ ਇਹ ਕਿਹੜੀ ਗੱਲਾਂ ਕਰੀ ਜਾਂਦੇ ਹੋ? ਆ ਤੁਸੀਂ ਦੱਸੋ, ਇਹ ਜਿਹੜਾ ਘਰ ਹੈ, ਇਹ ਕਿਹਦਾ ਹੈ?
ਤੁਹਾਡਾ ਹੀ ਹੈ ਜੀ।
ਮੇਰਾ ਨਾ? ਤੇ ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਤਾਂ ਉੱਥੇ ਰਹਿੰਦਾ ਜੀ।
ਪਿਛਲੀ ਗਲੀ 'ਚ?
ਹਾਂਜੀ।
ਉਹ ਫਿਰ ਕਾਹਦਾ ਰੌਲਾ ਪਾਇਆ? ਉਹ ਜੇ ਪਾਣੀ ਖੜਾ ਹੋਇਆ, ਸਾਡੇ ਘਰ ਦੇ ਅੱਗੇ ਖੜਾ ਹੋਇਆ, ਮੱਛਰ ਮੱਖੀਆਂ ਸਾਡੇ ਘਰ ਦੇ ਅੱਗੇ ਪੈਦਾ ਹੋਣਗੇ ਨਾ, ਡੇਂਗੂ ਹੋਊਗਾ, ਮਲੇਰੀਆ ਹੋਊਗਾ, ਸਾਨੂੰ ਹੋਊਗਾ। ਤੁਸੀਂ ਕਾਹਦਾ ਰੌਲਾ ਪਾ ਰਹੇ ਹੋ?
ਉਹ ਮਿੱਤਲ ਸਾਹਿਬ।
ਦੇਖੋ ਸ਼ਰਮਾ ਸਾਹਿਬ, ਮੈਂ ਹੋ ਰਿਹਾ ਲੇਟ ਆਫਿਸ ਤੋਂ। ਆ ਹੱਥ ਜੋੜੇ, ਆ ਲੈਕਚਰ ਕਿਤੇ ਹੋਰ ਦਿਓ ਜਾ ਕੇ। ਮੇਰੇ ਕੋਲੇ ਤੁਹਾਡੇ ਡੇਂਗੂ ਤੇ ਮਲੇਰੀਆ ਲੈਕਚਰ ਸੁਣਨ ਲਈ ਟਾਈਮ ਨਹੀਂ ਹੈਗਾ। ਚੰਗਾ, ਬਾਏ।
ਆ ਦੇਖ ਲਓ, ਆ ਦੇਖ ਲਓ ਪੜ੍ਹੇ ਲਿਖੇ ਲੋਕਾਂ ਦੀ ਨਿਸ਼ਾਨੀ। ਇੱਕ ਤਾਂ ਸਮਝਾ ਰਿਹਾ ਮੈਂ ਉਹਨਾਂ ਨੂੰ ਵੀ ਭਾਈ ਆਪਣੀ ਗਲੀ 'ਚ ਪਾਣੀ ਖੜਾ ਨਾ ਰੱਖਿਆ ਕਰੋ, ਪਾਣੀ ਖੜਾ ਮੱਛਰ ਪੈਦਾ ਕਰਦਾ, ਉੱਤੋਂ ਮੈਨੂੰ ਲੈਕਚਰ ਦੇ ਕੇ ਚਲਾ ਗਿਆ। ਦੱਸੋ, ਇਹ ਸੁਧਾਰਨਗੇ ਦੇਸ਼ ਨੂੰ?
ਓ ਭਾਈ ਸਾਹਿਬ, ਓ ਭਾਈ ਸਾਹਿਬ, ਐਡੇ ਕਾਹਲੀ ਕਿੱਥੇ ਤੁਰੀ ਜਾਂਦੇ ਹੋ? ਦਿਖਦੇ ਨਹੀਂ ਅੱਜ ਕੱਲ?
ਕੀ ਦੱਸਾਂ ਮੈਂ?
ਕੀ ਗੱਲ ਹੋ ਗਈ?
ਉਹ ਮੈਂ ਤਾਂ ਹਸਪਤਾਲ ਦੇ ਚੱਕਰ ਕੱਟ ਕੱਟ ਕੇ, ਕੱਟ ਕੱਟ ਕੇ ਪਾਗਲ ਹੋ ਗਿਆ।
ਅੱਛਾ, ਉਹ ਗੱਲ ਕੀ ਹੋਈ ਆ ਭਾਜੀ?
ਉਹ ਪਿਛਲੇ ਹਫਤੇ ਮੇਰੀ ਘਰ ਵਾਲੀ ਬਿਮਾਰ ਹੋ ਗਈ।
ਅੱਛਾ।
ਪਹਿਲਾਂ ਤਾਂ ਸਿਰ ਦੁਖਣ ਲੱਗ ਗਿਆ, ਫਿਰ ਪਿੱਠ 'ਚ ਦਰਦ ਹੋਣ ਲੱਗ ਗਿਆ, ਗੋਡੇ ਦੁਖਣ ਲੱਗ ਗਏ। ਬਸ ਆ ਥੋੜੇ ਬਹੁਤੇ ਕੈਮਿਸਟ ਤੋਂ ਦਵਾਈ ਲੈਂਦੇ ਰਹੇ। ਫਿਰ ਜਾ ਕੇ ਜਦੋਂ ਵਧੀਆ ਇਲਾਜ ਕਰਵਾਇਆ, ਟੈਸਟ ਕਰਾਏ, ਤਾਂ ਪਤਾ ਲੱਗਿਆ ਮੇਰੀ ਘਰ ਵਾਲੀ ਨੂੰ ਡੇਂਗੂ ਹੋ ਗਿਆ।
ਓਹੋ, ਇਹ ਤਾਂ ਬਹੁਤ ਬੁਰੀ ਗੱਲ ਆ ਭਾਜੀ, ਹੈਂ?
ਕੀ ਕਰੀਏ, ਫਸੇ ਪਏ ਆ ਹੁਣ ਤਾਂ।
ਚਲੋ, ਰੱਬ ਦਾ ਸ਼ੁਕਰ ਮਨਾਓ, ਠੀਕ ਹੋ ਜੂਗੀ। ਮੈਨੂੰ ਥੋੜਾ ਕੰਮ ਹੈ, ਮੈਂ ਚੱਲਦਾ ਹੈ।
ਚਲੋ ਚੰਗਾ ਜੀ।
ਹਾਂਜੀ ਮਿੱਤਲ ਸਾਹਿਬ, ਦੇਖਿਆ, ਮੈਂ ਤੁਹਾਨੂੰ ਉਦੋਂ ਕੀ ਸਮਝਾਉਂਦਾ ਪਿਆ ਸੀ ਵੀ ਭਾਈ ਆਪਾਂ ਨੂੰ ਆਪਣੇ ਆਸ-ਪਾਸ ਪਾਣੀ ਨਾ ਖੜਾ ਹੋਣ ਦੇਣਾ ਚਾਹੀਦਾ ਹੈ। ਪਾਣੀ ਖੜਾ ਹੋਏਗਾ ਤਾਂ ਮੱਛਰ ਪੈਦਾ ਹੋਣਗੇ, ਮੱਛਰ ਪੈਦਾ ਹੋਣਗੇ ਤਾਂ ਡੇਂਗੂ ਫੈਲਣਗੇ, ਆਪਣੇ ਘਰਾਂ 'ਚ ਆਉਣਗੇ, ਬਿਮਾਰੀ ਫੈਲਣਗੇ। ਹੁਣ ਤੁਸੀਂ ਦੱਸੋ।
ਸ਼ਰਮਾ ਸਾਹਿਬ, ਉਹਦੇ ਲਈ ਮੈਂ ਸ਼ਰਮਿੰਦਾ ਹਾਂ। ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਹੁਣ ਮੈਨੂੰ ਸਮਝ ਆ ਗਈ ਹੈ, ਮੈਂ ਆਪਣੇ ਘਰ ਦੀ ਸਫਾਈ ਦੇ ਨਾਲ ਆਲੇ ਦੁਆਲੇ ਦੀ ਸਫਾਈ ਰੱਖਾਂਗਾ, ਕੂਲਰਾਂ ਦੀ ਸਫਾਈ ਰੱਖਾਂਗਾ, ਫਰਿੱਜ ਦੀ ਸਫਾਈ ਰੱਖਾਂਗਾ।
ਬਿਲਕੁਲ।
ਬਸ ਚੰਗਾ ਜੀ।
ਠੀਕ ਹੈ ਜੀ।
ਤਾਂ ਦੇਖਿਆ ਤੁਸੀਂ ਦੋਸਤੋ, ਸਾਡੀ ਛੋਟੀ ਛੋਟੀ ਲਾਪਰਵਾਹੀਆਂ ਕਰਕੇ ਸਾਨੂੰ ਵੱਡੇ ਵੱਡੇ ਹਰਜਾਨੇ ਭੁਗਤਾਣੇ ਪੈਂਦੇ ਨੇਗੇ। ਜੇਕਰ ਆਪਾਂ ਥੋੜਾ ਜਿਹਾ ਟਾਈਮ ਕੱਢ ਕੇ ਹਰ ਰੋਜ਼ ਕੂਲਰ ਦਾ ਪਾਣੀ ਬਦਲੀਏ ਤਾਂ ਉੱਥੇ ਮੱਛਰ ਪੈਦਾ ਨਹੀਂ ਹੋਏਗਾ। ਆਹ ਫਰਿੱਜ ਦੀ ਟਰੇਆਂ ਦਾ ਪਾਣੀ ਸਾਫ਼ ਕਰੀਏ ਤਾਂ ਮੱਛਰ ਪੈਦਾ ਨਹੀਂ ਹੋਏਗਾ। ਆਪਣੇ ਘਰ 'ਚ ਛੋਟੇ ਮੋਟੇ ਗਾਰਡਨ ਨੇ, ਛੋਟੇ ਮੋਟੇ ਗਮਲੇ ਪਏ ਨੇ, ਉੱਥੇ ਵੀ ਮੱਛਰ ਪੈਦਾ ਹੁੰਦੇ ਨੇਗੇ, ਉਹਨਾਂ ਦੀ ਸਾਫ਼ ਸਫਾਈ ਰੱਖੀਏ। ਕਿਉਂਕਿ ਜੇਕਰ ਆਪਾਂ ਛੋਟੀ ਛੋਟੀ ਚੀਜ਼ਾਂ ਦਾ, ਛੋਟੀ ਛੋਟੀ ਗੱਲਾਂ ਦਾ ਖਿਆਲ ਰੱਖਾਂਗੇ ਨਾ, ਤਾਂ ਆਪਾਂ ਨੂੰ ਆਪਣੀ ਛੋਟੀ ਜਿਹੀ ਲਾਪਰਵਾਹੀ ਕਰਕੇ ਵੱਡੇ ਵੱਡੇ ਹਰਜਾਨੇ ਨਹੀਂ ਭੁਗਤਣੇ ਪੈਣਗੇ। ਦੋਸਤੋ, ਡੇਂਗੂ ਤੇ ਮਲੇਰੀਆ ਦੀ ਬਿਮਾਰੀ ਬਹੁਤ ਹੀ ਖਤਰਨਾਕ ਹੁੰਦੀ ਹੈ, ਇਸ ਤੋਂ ਬਚਣਾ ਆਪਣੇ ਹੱਥ ਹੀ ਹੁੰਦਾ ਹੈ। ਚਲੋ ਆਓ ਦੇਖਦੇ ਹਾਂ ਸਾਡੇ ਨਾਟਕ ਦਾ ਅਗਲਾ ਦ੍ਰਿਸ਼।
ਪਹਿਲਾਂ ਘਰ ਵਾਲੀ ਚਲੀ ਗਈ, ਫਿਰ ਮੁੰਡਾ ਲੰਘ ਗਿਆ। ਫਿਰ ਪਹਿਲਾਂ ਘਰ ਵਾਲੀ ਚਲੀ ਗਈ, ਫਿਰ ਮੁੰਡਾ ਲੰਘ ਗਿਆ। ਪਹਿਲਾਂ ਘਰ ਵਾਲੀ ਚਲੀ ਗਈ, ਫਿਰ ਮੁੰਡਾ ਲੰਘ ਗਿਆ। ਓ ਰੱਬਾ।
ਓ ਰਿੰਕੂ, ਓਏ ਯਾਰ, ਉਹਨੂੰ ਫੋਨ ਕਰ ਦੇ ਉਹਦਾ ਹੱਥ।
ਪਹਿਲਾਂ ਘਰ ਵਾਲੀ।
ਯਾਰ, ਇਹ ਕੌਣ ਰੋਈ ਜਾਂਦਾ?
ਓਏ, ਹੁਣ ਮੈਨੂੰ ਤਾਂ ਕੋਈ ਪਾਗਲ ਲੱਗਦਾ ਹੈ।
ਉਹ ਨਹੀਂ ਨਹੀਂ ਯਾਰ, ਇਹ ਕੋਈ ਪਾਗਲ ਨਹੀਂ ਹੈਗਾ, ਮੈਨੂੰ ਤਾਂ ਵਿਚਾਰਾ ਕੋਈ ਵਕਤ ਦਾ ਮਾਰਿਆ ਲੱਗਦਾ ਹੈ।
ਉਹ ਚੱਲ ਫਿਰ ਆਪਾਂ ਗੱਲ ਕਰ
ਪਹਿਲਾਂ ਘਰ ਵਾਲੀ ਚਲੀ ਗਈ, ਫਿਰ ਮੁੰਡਾ ਲੰਘ ਗਿਆ, ਫਿਰ ਮੁੰਡਾ ਲੰਘ ਗਿਆ।
ਇਹ ਕਹਿ ਕੀ ਰਿਹਾ?
ਘਰ ਵਾਲੀ ਚਲੀ ਗਈ।
ਉਹ ਚੱਲ ਬਾਈ, ਗੱਲ ਕਰਦੇ ਆ।
ਬਾਈ ਜੀ।
ਬਾਈ ਜੀ।
ਬਾਈ ਜੀ, ਘਬਰਾਓ ਨਾ, ਉਹ ਸਾਨੂੰ ਦੱਸੋ ਹੋਇਆ ਕੀ ਹੈ? ਆ ਤੁਸੀਂ ਕੀ ਕਹਿ ਰਹੇ ਹੋ, ਘਰ ਵਾਲੀ ਚਲੀ ਗਈ, ਬੱਚਾ ਚਲਾ ਗਿਆ, ਹੋਇਆ ਕੀ ਹੈ ਵੀਰੇ?
ਭਾਜੀ, ਮੇਰੀ ਘਰ ਵਾਲੀ ਬਿਮਾਰ ਹੋ ਗਈ, ਮੈਂ ਉਹਨੂੰ ਹਸਪੀਟਲ ਲੈ ਗਿਆ। 2 ਦਿਨ ਬਾਅਦ ਪਤਾ ਲੱਗਦਾ ਕਿ ਉਹ ਮਰ ਗਈ।
ਤੇ ਬੱਚਾ?
ਫਿਰ ਮੁੰਡਾ ਬਿਮਾਰ ਹੋ ਗਿਆ, ਹਫ਼ਤੇ ਬਾਅਦ ਪਤਾ ਲੱਗਦਾ ਉਹ ਵੀ ਮਰ ਗਿਆ।
ਇਹ ਤਾਂ ਬੜਾ ਬੁਰਾ ਹੋਇਆ।
ਕੋਈ ਨਹੀਂ ਬਾਈ।
ਪਹਿਲਾਂ ਘਰ ਵਾਲੀ ਲੰਘ ਗਈ, ਫਿਰ ਮੁੰਡਾ ਲੰਘ ਗਿਆ।
ਯਾਰ, ਇਹ ਤਾਂ ਬੜਾ ਬੁਰਾ ਹੋਇਆ ਵਿਚਾਰੇ ਨਾਲ ਯਾਰ।
ਹੋਰ ਯਾਰ।
ਪਰ ਹੋਇਆ ਕੀ ਹੈ ਯਾਰ, ਐਸੀ ਕਿਹੜੀ ਲਾਪਰਵਾਹੀ ਹੋਈ ਇਸ ਤੋਂ?
ਪਹਿਲਾਂ ਘਰ ਵਾਲੀ ਚਲੀ ਗਈ, ਫਿਰ ਬੱਚਾ ਚਲਾ ਗਿਆ।
ਚੱਲ ਆ ਜਾ ਯਾਰ।
ਓ ਭਰਾ, ਇਹਦੇ ਨਾਲ ਪਤਾ ਕੀ ਹੋਇਆ? ਇਹਦੇ ਨਾਲ ਪਤਾ ਕੀ ਹੋਇਆ? ਓਏ ਇਹਦੀਆਂ ਗਲਤੀਆਂ ਕਾਰਨ ਇਹਦਾ ਪਹਿਲਾਂ ਘਰ ਵਾਲੀ ਚਲੀ ਗਈ, ਫਿਰ ਇਹਦਾ ਬੱਚਾ ਚਲਾ ਗਿਆ।
ਹੋਇਆ ਕੀ ਹੈ ਵੀਰੇ?
ਓ ਭਰਾ, ਪਤਾ ਕੀ ਹੁੰਦਾ ਸੀ? ਇਹ ਆਪਣੇ ਆਲੇ ਦੁਆਲੇ ਪਾਣੀ ਇੰਜੋਂ ਖਿਲਾਰ ਕੇ ਰੱਖਦਾ ਸੀ। ਆਹ ਕੂਲਰ ਨੂੰ ਨਹੀਂ ਸਾਫ਼ ਕਰਦਾ ਸੀ, ਆਹ ਫਰਿੱਜ ਦੀਆਂ ਟਰੇਆਂ ਨੂੰ ਇੰਜੋਂ ਰੱਖਦਾ ਸੀ। ਇੱਕ ਦਿਨ ਇਹਦੀ ਘਰ ਵਾਲੀ ਨੂੰ ਬੁਖਾਰ ਹੋਇਆ, ਸਿਰ ਦਰਦ ਹੋਣ ਲੱਗ ਗਿਆ। ਇਹਨੇ ਦਵਾਈ ਦਵਾਈ ਤੇ ਫਿਰ ਹਸਪੀਟਲ ਲੈ ਕੇ ਗਿਆ, ਟੈਸਟ ਹੋਇਆ ਤੇ ਪਤਾ ਚੱਲਿਆ ਇਹਦੀ ਘਰ ਵਾਲੀ ਨੂੰ ਡੇਂਗੂ ਸੀ। ਤੇ ਕੁਝ ਦਿਨਾਂ ਬਾਅਦ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ ਤੇ ਐਵੇਂ ਇਹਦਾ ਮੁੰਡਾ ਚਲਾ ਗਿਆ।
ਵੀਰੇ, ਇਹ ਤਾਂ ਬੜਾ ਮਾੜਾ ਹੋਇਆ ਯਾਰ।
ਓਏ ਹਾਂ।
ਛੋਟੀ ਜਿਹੀ ਗੱਲਾਂ ਕਰਕੇ ਕਿਸੇ ਨੂੰ ਆਪਣੀ ਜਾਨ ਗਵਾਉਣੀ ਪੈ ਗਈ ਯਾਰ।
ਓਏ ਹਾਂ, ਆਪਾਂ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਕਰਦੇ ਆ ਨਾ, ਇਸ ਨਾਲ ਆਪਾਂ ਨੂੰ ਵੱਡੇ ਵੱਡੇ ਜੁਰਮਾਨੇ ਦੇਣੇ ਪੈਂਦੇ ਨੇ। ਤੇ ਦੋਸਤੋ, ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਵੀ ਇਹਨਾਂ ਜਾਣਕਾਰੀਆਂ ਨੂੰ ਆਪਣੇ ਜੀਵਨ 'ਚ ਅਪਣਾਈਏ।
ਬਿਲਕੁਲ ਸਹੀ ਗੱਲ ਹੈ ਵੀਰੇ।
ਔਰ ਦੂਜੀ ਗੱਲ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਫੁੱਲ ਸਲੀਵ ਦੇ ਕੱਪੜੇ ਪਵਾਈਏ, ਕਿਉਂਕਿ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ ਉਹਨਾਂ ਨੂੰ ਕਿੰਨੇ ਵੱਡੇ ਹੈ, ਕੌਣ ਉਹਨਾਂ ਨੂੰ ਟੱਚ ਕਰਕੇ ਗਿਆ ਹੈ। ਆਪਣੇ ਨੂੰ ਵੱਡਿਆਂ ਨੂੰ ਤਾਂ ਪਤਾ ਲੱਗਦਾ, ਪਰ ਬੱਚਿਆਂ ਨੂੰ ਨਹੀਂ ਪਤਾ ਲੱਗਦਾ। ਫੁੱਲ ਸਲੀਵ ਦੇ ਕੱਪੜੇ ਪਵਾਈਏ।
ਤੇ ਦੋਸਤੋ, ਅੱਜ ਤੋਂ ਬਾਅਦ ਅਸੀਂ ਕਸਮ ਖਾਂਦੇ ਹਾਂ ਕਿ ਅਸੀਂ ਆਪਣੇ ਦੁਆਲੇ ਪਾਣੀ ਨਹੀਂ ਖੜ੍ਹਾ ਹੋਣ ਦੇਵਾਂਗੇ।
ਅਸੀਂ ਸਾਡੇ ਆਲੇ ਦੁਆਲੇ ਪਾਣੀ ਨਹੀਂ ਖੜ੍ਹੇ ਹੋਣ ਦੇਵਾਂਗੇ।
ਹਾਂ।
ਤੇ ਹੋਰ ਤਾਂ ਹੋਰ, ਆਪਣੇ ਕੂਲਰ ਦੇ ਪਾਣੀ ਨੂੰ ਹਰ ਰੋਜ਼ ਸਾਫ਼ ਕਰਾਂਗੇ, ਹਰ ਰੋਜ਼ ਬਦਲਾਂਗੇ।
ਤੇ ਫਰਿੱਜ ਦੀਆਂ ਟਰੇਆਂ ਨੂੰ ਹਫ਼ਤੇ ਬਾਅਦ ਸਾਫ਼ ਕਰਾਂਗੇ।
ਬਿਲਕੁਲ, ਆਪਣੇ ਘਰ ਦੀ ਸਫਾਈ ਦੇ ਨਾਲ ਨਾਲ ਆਪਣੇ ਘਰ ਦੇ ਆਲੇ ਦੁਆਲੇ ਦੀ ਸਫਾਈ ਵੀ ਰੱਖਾਂਗੇ। ਬਿਲਕੁਲ, ਜੇਕਰ ਜੀਵਨ ਨੂੰ ਸਵਸਥ ਬਣਾਉਣਾ ਹੈ ਤਾਂ ਖੜ੍ਹੇ ਪਾਣੀ ਤੋਂ ਦੂਰੀ ਬਣਾਉਣਾ ਹੈ।
ਹਾਂ, ਤੇ ਹਫ਼ਤੇ ਬਾਅਦ ਫਰਿੱਜ ਦੀਆਂ ਟਰੇਆਂ ਤੇ ਕੂਲਰ ਦੇ ਪਾਣੀ ਨੂੰ ਬਦਲਾਉਣਾ ਹੈ।
ਤੇ ਡੇਂਗੂ, ਮਲੇਰੀਆ ਤੇ ਡਾਇਰੀਆ ਵਰਗੋਂ ਮੁਕਤ ਕਰਾਉਣਾ ਹੈ।
ਤੇ ਪੰਜਾਬ ਨੂੰ, ਪਟਿਆਲੇ ਨੂੰ ਡੇਂਗੂ ਮੁਕਤ ਬਣਾਉਣਾ ਹੈ, ਡੇਂਗੂ ਮੁਕਤ ਬਣਾਉਣਾ ਹੈ, ਡੇਂਗੂ ਮੁਕਤ ਬਣਾਉਣਾ ਹੈ।